ਖਬਰ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਹੋਈ ਕੁੱਟਮਾਰ ਦੇ ਮਾਮਲੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਇੱਕ ਵਾਰ ਫਿਰ ਸਿੱਟ ਦੀ ਪੂਰੀ ਟੀਮ ਪਟਿਆਲਾ ਪਹੁੰਚੀ, ਪੁਲਿਸ ਮੁਲਾਜ਼ਮਾਂ ਦੇ ਬਿਆਨ ਦਰਜ ਕੀਤੇ। ਤਾਂ ਬੀਤੇ ਕੱਲ ਵੀ ਪਟਿਆਲਾ ਦੇ ਵਿੱਚ ਉਸ ਘਟਨਾ ਵਾਲੀ ਥਾਂ ਦੇ ਉੱਤੇ ਪੁਲਿਸ ਪਹੁੰਚੀ ਸੀ, ਸਿੱਟ ਦੀ ਟੀਮ ਪਹੁੰਚੀ ਸੀ, ਜਿੱਥੇ ਕਰਨਲ ਪੁਸ਼ਪਿੰਦਰ ਬਾਠ ਤੇ ਉਸਦੇ ਬੇਟੇ ਨਾਲ ਕੁੱਟਮਾਰ ਹੋਈ ਸੀ। ਤੇ ਅੱਜ ਵੀ ਬਿਆਨ ਜਿਹੜੇ ਕਲਮਬੰਦ ਕੀਤੇ ਨੇ ਤੇ ਨਾਲ ਹੀ ਸਿੱਟ ਦੇ ਮੁਖੀ ਏਐਸ ਰਾਏ ਏਡੀਜੀਪੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਅਸੀਂ ਇੱਕ ਨੰਬਰ ਵੀ ਜਾਰੀ ਕੀਤਾ ਸੀ, ਉਸ ਨੰਬਰ ਦੇ ਉੱਤੇ ਕਿੰਨੀਆਂ ਕਾਲਾਂ ਆਈਆਂ ਨੇ, ਕਿਹੜੀਆਂ ਕਾਲਾਂ ਆਈਆਂ ਨੇ, ਹੁਣ ਜਾਂਚ ਕਿੱਥੇ ਪਹੁੰਚੀ ਆ, ਇਨਸਾਫ ਕਦੋਂ ਮਿਲੇਗਾ, ਪੂਰੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਏਡੀਜੀਪੀ ਏਐਸ।
ਬੜਾ ਯਾਰ ਸਹੀ ਆ।
ਹਾਂਜੀ
ਹਾਂਜੀ ਸਰ, ਸ਼ੁਰੂ ਕਰੋ। ਸਹੀ ਚੱਲ ਰਿਹਾ ਯਾਰ।
ਹਾਂਜੀ ਸਰ।
ਤੇਰਾ ਯਾਰ ਫਰੇਮ ਜਮਾ ਸਹੀ ਹੈ।
सर, आज कर्नल पुष्पेंद्र सिंह मामले में बात आज एक बार फिर सिट आई है सर।
हाँ जी सर।
क्या इन्वेस्टिगेशन की जी?
ਅੱਜ ਸਿੱਟ ਦੀ ਦੁਬਾਰਾ ਮੀਟਿੰਗ ਕੀਤੀ ਗਈ। ਜਿਸ ਤਰ੍ਹਾਂ ਕਿ 31 ਤਰੀਕ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ, 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿੱਟ ਦੇ ਮੈਂਬਰ ਕਿ ਅਸੀਂ ਸੀਨ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ। ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ੍ਹ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬੋਰਟਰੀ, ਜਿਹੜੀ ਇੱਕ ਭਾਰਤ ਸਰਕਾਰ ਦਾ ਅਦਾਰਾ ਹੈਗਾ, ਉੱਥੇ ਜਾ ਕੇ ਡਿਪੋਜ਼ਿਟ ਕਰਾ ਦਿੱਤਾ ਹੈਗਾ। ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸਿੱਟ ਦੀ, ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ, ਇਸ ਕੇਸ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ, ਉਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਅੱਜ ਅਸੀਂ ਇਕੱਠੇ ਹੋਏ ਔਰ ਕੁਝ 6 ਮੁਲਾਜ਼ਮਾਂ ਦੇ ਅੱਜ ਅਸੀਂ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ। ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਪ੍ਰੋਸੈਸ ਹੈਗੀ ਆ, ਉਹ ਸਟਾਰਟ ਹੋ ਗਈ ਆ। ਪ੍ਰੋਪਰ ਡਾਕੂਮੈਂਟਰੀ ਐਵੀਡੈਂਸ ਵੀ ਆ ਗਿਆ ਔਰ ਜਿਹੜੇ ਬੰਦਿਆਂ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ।
ਸਰ, ਇੱਕ ਤੁਸੀਂ ਕਿਹਾ ਸੀ ਵੀ ਆਮ ਪਬਲਿਕ ਨੂੰ ਵੀ ਕਿਹਾ ਸੀ ਵੀ ਕੋਈ ਆਮ ਪਬਲਿਕ ਨੂੰ ਆਇਆ ਕੋਈ?
ਜੀ, ਪਿਛਲੀ ਵਾਰੀ ਜਿਸ ਤਰ੍ਹਾਂ ਮੈਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲੇ ਕੋਈ ਇਸ ਤਰ੍ਹਾਂ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰਨ ਤਾਂ ਕਿ ਅਸੀਂ ਉਹਨੂੰ ਸਫਾ ਮਿਸਲ ਤੇ ਲੈ ਕੇ ਉਹਨੂੰ ਪ੍ਰੋਪਰਲੀ ਇਵੈਲੂਏਟ ਕਰ ਪਾਈਏ। ਸਾਡੇ ਉਸ ਨੰਬਰ ਤੇ 7508300342 ਤੇ ਕੋਈ 25-30 ਕਾਲਾਂ ਆਈਆਂ, ਪਰ ਉਹ ਜਿਹੜੀਆਂ ਕਾਲਾਂ ਆਈਆਂ ਉਹਦੇ 'ਚ ਐਵੀਡੈਂਸ ਕੋਈ ਨਹੀਂ ਸੀ। ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ, ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ। ਸੋ ਉਹ ਅਸੀਂ ਕਾਲਾਂ ਨੂੰ ਇਸ ਕਰਕੇ ਉਹ ਐਵੀਡੈਂਸ, ਕਿਉਂਕਿ ਉਹਦੇ 'ਚ ਕੋਈ ਇਹੋ ਜਿਹਾ ਐਵੀਡੈਂਸ ਹੈ ਨਹੀਂਗਾ, ਉਹਨਾਂ ਨੂੰ ਅਸੀਂ ਆਪਦਾ ਸਫਾ ਮਿਸਲ ਤੇ ਨਹੀਂ ਲੈ ਰਹੇ।
ਪਰਿਵਾਰ ਵੱਲੋਂ ਕਿ ਈ ਰਿਕਸ਼ਾ ਵਾਲੇ ਨੂੰ ਲਿਆਇਆ ਗਿਆ ਸੀ ਮੌਕੇ ਦਾ ਗਵਾਹ, ਸਰ, ਕਿਆ ਉਸ ਦੇ ਨਾਲ ਸਿੱਟ ਨੇ ਕੋਈ ਸੰਪਰਕ ਕੀਤਾ ਹੈ? ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਥੇ ਮੌਕੇ ਤੇ ਮੌਜੂਦ ਸੀ, ਮੁੜ ਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਸੀ, ਉਸ ਵਿਅਕਤੀ ਨਾਲ ਹੋਈ ਹੈ ਤੁਹਾਡੀ ਕੋਈ?
ਦੇਖੋ, ਜਿਹੜਾ ਸਿੱਟ ਦਾ ਕੰਮ ਸ਼ੁਰੂ ਹੋਇਆ, ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਪਹਿਲਾਂ ਡਾਕੂਮੈਂਟਰੀ ਐਵੀਡੈਂਸ, ਫਿਰ ਜਿਹੜੇ ਪੁਲਿਸ ਮੁਲਾਜ਼ਮ ਇਹਦੇ 'ਚ ਸੀਗੇ ਉਹ, ਤੇ ਹੌਲੀ ਹੌਲੀ ਔਰ ਅਸੀਂ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ, ਆ ਕੇ ਸਾਨੂੰ ਦੱਸੋ। ਇਹ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹੋ, ਹਜੇ ਤਾਈਂ ਸਾਡੇ ਕੋਲੇ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਵੱਲੋਂ ਕੋਈ ਕਾਲ ਆਈ ਸਾਨੂੰ। ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ, ਇਹਨਾਂ ਨੂੰ ਹੌਲੀ ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ, ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲੇ ਐਵੀਡੈਂਸ ਹੈਗਾ, ਉਹਨੂੰ ਐਗਜ਼ਾਮਿਨ ਕੀਤਾ ਜਾਏਗਾ। ਆਇਆ ਉਹ ਐਵੀਡੈਂਸ ਕੋਈ ਕਾਬਲੇ ਉਹ ਹੈਗਾ, ਉਦੋਂ ਉਹਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ ਕੀਤਾ ਜਾਏਗਾ।
ਪ੍ਰਾਈਵੇਟ ਵਿਅਕਤੀ ਆਇਆ ਜੀ?
ਢਾਬੇ ਦੇ ਮਾਲਕ ਦੇ ਨਾਲ
ਸਰ, ਜਿਹੜੀ FIR late ਜਿਹੜੀ ਹੈ ਦਰਜ ਕੀਤੀ, ਉਹਦਾ ਕਾਰਨ ਦੱਸਿਆ ਜੀ ਪੁਲਿਸ ਵੱਲੋਂ, ਜਿਵੇਂ ਤੁਸੀਂ ਹੁਣ ਪੁੱਛਤਾਛ ਕੀਤੀ ਸੀ ਉਹਨਾਂ ਨੂੰ?
ਨਹੀਂ, ਉਹ ਤਾਂ ਆਪਾਂ ਹੌਲੀ ਹੌਲੀ ਆਪਾਂ ਨੇ ਜਿਸ ਤਰ੍ਹਾਂ ਇੱਕ ਅਸੀਂ ਟਾਈਮਲਾਈਨ ਬਣਾ ਲਈ ਵੀ ਇਸ ਇਨਸੀਡੈਂਟ 'ਚ ਇੰਨੇ ਵਜੇ ਆ ਹੋਇਆ, ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ, ਉਸ ਤੋਂ ਬਾਅਦ ਆ ਹੋਇਆ। ਹੁਣ ਉਸ ਟਾਈਮਲਾਈਨ ਦੇ ਵਿੱਚ ਜਿੱਥੇ ਜਿੱਥੇ ਗੈਪ ਨੇ, ਉਹ ਆਪਾਂ ਇਨਵੈਸਟੀਗੇਟ ਕਰਾਂਗੇ, ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗੈਪ।
ਬਾਠ ਪਰਿਵਾਰ ਦੇ ਕੋਈ ਇਸ ਜਿਹੜੀ ਤੁਸੀਂ ਇਨਵੈਸਟੀਗੇਸ਼ਨ ਤੇ ਦੋ ਦਿੱਤੀ?
ਪਰਿਵਾਰਕ ਮੈਂਬਰ ਆਏ
ਹਾਂਜੀ।
ਬਾਠ ਪਰਿਵਾਰ ਨੇ ਕੋਈ ਤੁਹਾਡੇ ਨਾਲ ਸਹਿਯੋਗ ਕੀਤਾ ਇਸ ਇਨਵੈਸਟੀਗੇਸ਼ਨ?
ਨਹੀਂ, ਹਜੇ ਤਾਈਂ ਸਾਡੇ ਨਾਲ ਕੋਈ ਸਹਿਯੋਗ ਨਹੀਂ। ਸਹਿਯੋਗ ਤੋਂ ਭਾਵ ਜੀ ਵੀ ਉਹਨਾਂ ਦੀ ਜਿਹੜੀ FIR ਹੈਗੀ ਆ, ਦਰਜ ਹੋਈ ਵੀ ਹੈਗੀ ਆ 22 ਤਰੀਕ ਦੀ, ਉਹੀ ਅਸੀਂ ਉਹਦੇ ਤੇ ਹੀ ਕੰਮ ਕਰ ਰਹੇ ਹਾਂ।
ਸਰ, ਢਾਬਾ ਮਾਲਕ ਦੇ ਬਿਆਨ ਲਗਾਤਾਰ ਬਦਲਦੇ ਜਾ ਰਹੇ ਸੀਗੇ ਕਿ ਉਹਨਾਂ ਦੇ ਉੱਪਰ ਕੋਈ ਗੱਲਬਾਤ ਕੀਤੀ ਗਈ ਕਿ ਦੋ ਵਾਰ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਉਹਦੇ ਵੱਲੋਂ ਆਏ ਆ, ਕਿ ਉਹਦੇ ਬਿਆਨਾਂ ਦੇ ਉੱਪਰ ਗੌਰ ਕੀਤੀ ਗਈ ਹੈ, ਢਾਬਾ ਜਿਹੜਾ ਮਾਲਕ ਮੌਕੇ ਤੇ ਮੌਜੂਦ ਸੀ?
ਨਹੀਂ, ਹਜੇ ਢਾਬਾ ਮਾਲਕ ਸਾਡੇ ਕੋਲੇ, ਅਸੀਂ ਨਹੀਂ ਉਹਨੂੰ ਚੈੱਕ ਨਹੀਂ ਕੀਤਾ।
ਪ੍ਰਾਈਵੇਟ ਵਿਅਕਤੀ ਆਇਆ ਜੀ?
ਹੌਲੀ ਹੌਲੀ।
ਕਿੰਨਿਆਂ ਦੇ ਕਲਮਬੱਧ ਬਿਆਨ ਹੋ ਚੁੱਕੇ ਨੇ ਹੁਣ ਤੱਕ ਜੀ?
6 ਬੰਦਿਆਂ ਦੇ ਹੁਣ ਤਾਈਂ ਕਲਮਬੱਧ।
ਛੇ ਉਹ FIR ਵਾਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਅਫਸਰ ਸੀ, ਜਿਸ ਤਰ੍ਹਾਂ ਸਿਵਲ ਲਾਈਨ ਦੇ SHO, ਉਹ ਵੀ ਸ਼ਾਮਲ ਨੇ 6 ਦੇ ਵਿੱਚ?
ਹਾਂ, ਉਹ ਉਹੀ ਜੀ ਜਿਹੜੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਹ ਉਸ ਪ੍ਰੋਸੈਸ ਦੇ ਵਿੱਚ ਉਹ ਆਏ, ਉਹਨਾਂ ਦੇ
ਥਾਣਾ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਹੋ ਗਈ ਜੀ?
ਹਾਂਜੀ, ਥਾਣਾ ਸਿਵਲ ਲਾਈਨ ਦੀ ਪੁਲਿਸ।
SIT ਦੀ ਟੀਮ ਬਾਠ ਪਰਿਵਾਰ ਨੂੰ ਮਿਲੇਗੀ, ਉਹਨਾਂ ਨੂੰ ਜਾ ਕੇ ਮਿਲੇਗੀ, ਪੁੱਛੇਗੀ, ਪੁੱਛਤਾਛ ਕਰੇਗੀ ਕਿ ਕਿੱਦਾਂ ਇੰਸੀਡੈਂਟ ਤੇ ਉਹਨਾਂ ਦੇ ਕੋਈ ਬਿਆਨ ਕਲਮ ਹੋਣਗੇ?
ਦੇਖੋ, ਜਿਹੜੀ ਉਹਨਾਂ ਦੇ ਵੱਲੋਂ FIR ਦਰਜ ਆ, ਉਹ ਪ੍ਰੀਲਿਮਿਨਰੀ ਡਾਕੂਮੈਂਟ ਹੋ ਗਿਆ ਜੀ। ਸਾਨੇ ਤਾਂ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ। ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ, ਉਹ ਹਮੇਸ਼ਾ welcome ਨੇ ਸਾਡੇ।
ਸਰ, ਕੋਈ ਅਰੈਸਟ ਮੌਕੇ ਵੀ ਹੋਈ ਹੈ?
ਅਰੈਸਟ
ਹੋਣ ਲੱਗ ਗਈ ਹੈ।
ਨਹੀਂ, ਦੇਖੋ, ਇਹ ਮੈਂ ਤੁਹਾਡੇ ਸਾਰਿਆਂ ਨੂੰ ਫਿਰ ਇੱਕ ਵਾਰੀ ਤੁਹਾਡੇ ਮਾਧਿਅਮ ਰਾਹੀਂ ਕਿ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ, ਪ੍ਰੋਸੀਜਰ ਦੇ ਤਹਿਤ ਅਸੀਂ ਐਵੀਡੈਂਸ ਇਕੱਠਾ ਕਰਾਂਗੇ। ਐਵੀਡੈਂਸ ਦੇ ਵਿੱਚ ਜਿੱਥੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋਏਗੀ ਵੀ ਇਹਦੇ 'ਚ ਆ ਐਵੀਡੈਂਸ ਲੈਕਿੰਗ ਆ, ਇਹਦੇ 'ਚ ਆਪਾਂ ਨੂੰ ਆਹ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਆ, ਉੱਥੇ ਅਸੀਂ ਉਹਦੇ ਲਈ ਜਾਵਾਂਗੇ।
ਸਰ, ਅਗਲੀ ਡੇਟ ਕਦੋਂ ਹੈ ਜੀ ਐਸਆਈਟੀ?
ਹਾਂਜੀ, ਨਹੀਂ, ਇਹ ਦੇਖੋ, ਹੁਣ ਜਿਹੜੀ SIT ਆਪਣੀ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ, ਆਪਣਾ ਕੰਮ ਸ਼ੁਰੂ ਹੋ ਗਿਆ ਹੈਗਾ। ਹੁਣ ਅਗਲੀ ਡੇਟ ਇਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ। ਹੁਣ ਇਹਦੇ ਚ ਅਸੀਂ ਆਪਣਾ ਆਪਣਾ ਕੰਮ ਆਪਸ ਚ ਡਿਵਾਈਡ ਕਰ ਲਿਆ ਹੈਗਾ ਜੀ।
ਕਿੰਨੇ ਕੁ ਦਿਨਾਂ ਬਾਅਦ ਡਿਸੀਜਨ ਇਸ ਦਾ ਨਿਕਲ ਸਕਦਾ?
ਇਹ ਆਪਾਂ ਆਪਣਾ ਇਹੀ ਉਪਰਾਲਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਆਪਾਂ।
ਪਰਿਵਾਰ ਨਾਲ ਗੱਲਬਾਤ ਕਰੋਗੇ?
ਨਹੀਂ, ਦੇਖੋ, ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ, ਪਰ ਸਾਡੇ ਵੱਲੋਂ ਉਪਰਾਲਾ ਇਹੀ ਹੋਏਗਾ ਕਿ ਜਿੰਨੀ ਜਲਦੀ ਇਹਨੂੰ ਕਨਕਲੂਡ ਕੀਤਾ
ਸਰ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਸਟੇਟਮੈਂਟ ਦਿੱਤੀ ਕਿ ਉਹਨਾਂ ਦਾ
ਇਸ ਵੇਲੇ ਦੀ ਅਹਿਮ ਖਬਰ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਹੋਈ ਕੁੱਟਮਾਰ ਦੇ ਮਾਮਲੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਇੱਕ ਵਾਰ ਫਿਰ ਸਿੱਟ ਦੀ ਪੂਰੀ ਟੀਮ ਪਟਿਆਲਾ ਪਹੁੰਚੀ, ਪੁਲਿਸ ਮੁਲਾਜ਼ਮਾਂ ਦੇ ਬਿਆਨ ਦਰਜ ਕੀਤੇ। ਤਾਂ ਬੀਤੇ ਕੱਲ ਵੀ ਪਟਿਆਲਾ ਦੇ ਵਿੱਚ ਉਸ ਘਟਨਾ ਵਾਲੀ ਥਾਂ ਦੇ ਉੱਤੇ ਪੁਲਿਸ ਪਹੁੰਚੀ ਸੀ, ਸਿੱਟ ਦੀ ਟੀਮ ਪਹੁੰਚੀ ਸੀ, ਜਿੱਥੇ ਕਰਨਲ ਪੁਸ਼ਪਿੰਦਰ ਬਾਠ ਤੇ ਉਸਦੇ ਬੇਟੇ ਨਾਲ ਕੁੱਟਮਾਰ ਹੋਈ ਸੀ। ਤੇ ਅੱਜ ਵੀ ਬਿਆਨ ਜਿਹੜੇ ਕਲਮਬੰਦ ਕੀਤੇ ਨੇ ਤੇ ਨਾਲ ਹੀ ਸਿੱਟ ਦੇ ਮੁਖੀ ਏਐਸ ਰਾਏ ADGP ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਅਸੀਂ ਇੱਕ ਨੰਬਰ ਵੀ ਜਾਰੀ ਕੀਤਾ ਸੀ, ਉਸ ਨੰਬਰ ਦੇ ਉੱਤੇ ਕਿੰਨੀਆਂ ਕਾਲਾਂ ਆਈਆਂ ਨੇ, ਕਿਹੜੀਆਂ ਕਾਲਾਂ ਆਈਆਂ ਨੇ, ਹੁਣ ਜਾਂਚ ਕਿੱਥੇ ਪਹੁੰਚੀ ਆ, ਇਨਸਾਫ ਕਦੋਂ ਮਿਲੇਗਾ, ਪੂਰੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ADGP AS. ਇਸ ਵੇਲੇ ਦੀ ਅਹਿਮ ਖਬਰ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਹੋਈ ਕੁੱਟਮਾਰ ਦੇ ਮਾਮਲੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਇੱਕ ਵਾਰ ਫਿਰ ਸਿੱਟ ਦੀ ਪੂਰੀ ਟੀਮ ਪਟਿਆਲਾ ਪਹੁੰਚੀ, ਪੁਲਿਸ ਮੁਲਾਜ਼ਮਾਂ ਦੇ ਬਿਆਨ ਦਰਜ ਕੀਤੇ। ਤਾਂ ਬੀਤੇ ਕੱਲ ਵੀ ਪਟਿਆਲਾ ਦੇ ਵਿੱਚ ਉਸ ਘਟਨਾ ਵਾਲੀ ਥਾਂ ਦੇ ਉੱਤੇ ਪੁਲਿਸ ਪਹੁੰਚੀ ਸੀ, ਸਿੱਟ ਦੀ ਟੀਮ ਪਹੁੰਚੀ ਸੀ, ਜਿੱਥੇ ਕਰਨਲ ਪੁਸ਼ਪਿੰਦਰ ਬਾਠ ਤੇ ਉਸਦੇ ਬੇਟੇ ਨਾਲ ਕੁੱਟਮਾਰ ਹੋਈ ਸੀ। ਤੇ ਅੱਜ ਵੀ ਬਿਆਨ ਜਿਹੜੇ ਕਲਮਬੰਦ ਕੀਤੇ ਨੇ ਤੇ ਨਾਲ।